ਚਲੋ ਭੈਣ ਜੀ, ਦਿਓ ਪਿਆਰ, ਟਾਈਮ ਬੜਾ ਹੋ ਗਿਆ। ਚਲੋ ਕੋਈ ਨਹੀਂ,
ਚੰਗਾ ਭਾਜੀ, ਭੈਣ ਦਾ ਧਿਆਨ ਰੱਖਿਓ।
ਤੂੰ ਕਿਉਂ ਟੈਨਸ਼ਨ ਲੈਣਾ ਪੁੱਤ? ਚਲੋ ਸੋਕਾ, ਚੰਗਾ ਭੈਣ ਜੀ।
ਧਿਆਨ ਰੱਖਿਓ।
ਠੀਕ। ਚਲੋ
ਚੰਗਾ ਮਾਸੀ। ਕੋਨੇ ਭੂਆ ਜੀ, ਦਿਲ ਵੱਡਾ ਰੱਖੋ, ਆਪਾਂ ਤੇ ਦੀਦੀ ਦਾ ਵਿਆਹ ਕਰਨਾ ਹੀ ਕਿਸੇ ਦਿਨ।
ਚਲੋ ਵਾਹ ਕਰਕੇ।
ਤਾਈ ਜੀ, ਆ ਜਾਓ।
ਆ ਜਾਓ।
ਆ ਜਾਓ ਭੈਣ ਜੀ, ਆ ਜਾਓ।
ਆ ਜਾਓ ਤੁਸੀਂ।
ਕੋਈ ਨੀ, ਕੋਈ ਨੀ।
ਬਾਏ ਮੰਮੀ।
ਕੁਲਵਿੰਦਰ ਕਰੇ ਵਧਾਈ ਹੋਵੇ।
ਤੁਹਾਨੂੰ ਵਧਾਈਆਂ ਭੈਣ ਜੀ।
ਚਾਚੀ ਜੀ, ਵਧਾਈਆਂ।
ਤੁਹਾਨੂੰ ਵਧਾਈਆਂ ਭਾਬੀ ਜੀ, ਵਧਾਈ ਹੋਵੇ।
ਦੀਦੀ, ਵਧਾਈ ਹੋਵੇ ਤੁਹਾਨੂੰ।
ਵਧਾਈ ਹੋਵੇ, ਵਧਾਈ ਤੁਹਾਨੂੰ।
ਸੋਹਣਾ ਹੋਵੇ।
ਕਿੱਥੇ ਗਿਆ ਸ਼ਬਦ? ਉਹ ਤੇ ਆਂਦਾ ਸੀ ਮੈਂ ਬੁਰਕੀਆਂ ਦੇਣੀਆਂ।
ਆਹ ਕੁੜੇ ਸੱਚ, ਉਹ ਕਹਿੰਦਾ ਸੀ ਮੈਂ ਭਾਬੀ ਨੂੰ ਬੁਰਕੀ ਦੇਣੀ ਤੇ ਆਪਾਂ ਤੈਨੂੰ ਡੀਕਿਆ ਹੀ ਨਹੀਂ।
ਪਤਾ ਨੀ ਕਿੱਥੇ ਚਲ ਗਿਆ।
ਆ ਵੀ ਆ ਗਿਆ ਮੈਂ।
ਹਾਂ, ਤੂੰ ਕਿੱਥੇ ਚਲ ਗਿਆ?
ਗੱਡੀ ਵਾਲੇ ਦਾ ਹਿਸਾਬ ਜਿਹਾ ਕਰਨ ਲੱਗ ਪਿਆ।
ਅੱਛਾ, ਦੇ ਆਇਆ ਦੋਰਾਂ ਨੂੰ।
ਲੈ।
ਠੀਕ ਠੀਕ ਅੱਛਾ। ਹੁਣ ਬੁਰਕੀਆਂ ਤੇ ਦੇ ਲਈਆਂ, ਹੁਣ ਤੂੰ ਕੀ ਦੇਂਗਾ ਇਹਨੂੰ?
ਲੈ।
ਚੱਲ ਹੁਣ ਤੂੰ ਗੋਦੀ 'ਚ ਬਹਿ ਜਾ।
ਗੋਦੀ 'ਚ ਬਹਿ ਜੀ ਭਾਬੀ ਦੀ।
ਬਹਿਣਾ ਉਹਨੇ ਭਰਜਾਈ ਦੀ।
ਆਹੋ।
ਕਿ ਅੱਜ ਹੀ ਬਹਿਣਾ ਕਿ ਕੱਲ ਨੂੰ ਬਿਠਾਈਏ?
ਮਜ਼ਬੂਤ ਹੈ ਨਾ।
ਅੱਜ ਹੀ ਭਾ ਦਈਏ ਤੇ ਇਹ ਵੀ ਰਸਮ ਕਰ ਲਈਏ ਅੱਜ ਹੀ।
ਤੇ ਹੋਰ ਗੋਡਾ ਤਾਂ ਮਜ਼ਬੂਤ ਆ, ਬਥੇਰੀ ਤਗੜੀ ਆ।
ਆਹੋ।
ਤੂੰ ਕਹਿ ਨੂੰ ਆ ਥੋੜਾ ਜਿਹਾ।
ਆਉਂਦੇ ਪਲਸਤਰ ਲਵਾਉਣ।
ਆ ਵੇਖੋ। ਚੱਲ
ਭੂਆ ਜੀ ਵਧੀਆ ਆ, ਵਧੀਆ ਲੱਗਾ ਪ੍ਰੋਗਰਾਮ?
ਬਹੁਤ ਸੋਹਣਾ, ਵਧੀਆ।
ਚਲੋ ਜਿੰਨਾ ਕੁ ਆਪਾਂ ਮੈਂਬਰਾਂ ਦੇ ਹਿਸਾਬ ਨਾਲ ਹੁਣ ਨਹੀਂ ਇਹਨਾਂ ਨੂੰ ਛੁੱਟੀ ਦਾ ਬਣਿਆ ਤੇ ਫਿਰ ਝਟਪਟਾ ਤੁਹਾਨੂੰ ਪਤਾ ਹੀ ਆ, ਇੰਨਾ ਕੀ ਹੋਣਾ ਸੀ ਹਨਾ।
ਨਹੀਂ ਨਹੀਂ, ਬਹੁਤ ਸੋਹਣਾ ਮਾਲਕ ਨੇ ਕੀਤਾ, ਬਹੁਤ ਸਵਾਰਿਆ ਮਾਲਕ ਨੇ।
ਹਾਂ, ਚੱਲ ਆਪ ਆਏ ਹੁੰਦੇ ਤੇ ਵਧੀਆ ਕਰ ਲੈਂਦੇ।
ਹਾਂ, ਉਹ ਤਾਂ ਆਖਿਆ ਬਹੁਤ ਸੋਹਣਾ ਮਾਲਕ ਨੇ ਕੀਤਾ ਵਾ।
ਹਾਂ, ਕੋਈ ਦੋ ਚਾਰ ਬੰਦੇ ਹੋਰ ਨਾਲ ਜਾਂਦੇ।
ਹਾਂ ਹਾਂ, ਚਲੋ
ਹੁਣ ਮਜਬੂਰੀ ਬਣ ਗਈ, ਉਹਨਾਂ ਤੋਂ ਬਿਨਾਂ ਆਪਾਂ ਵੀ ਫਿਰ ਨਿਆਣੇ ਵੀ ਇਕੱਲੇ ਇੰਨਾ ਭਾਰ ਨਹੀਂ ਚੁੱਕ ਸਕਦੇ।
ਇਹ ਤੇ ਗੱਲ ਵਾ। ਹਾਂ, ਚਲੋ ਕੋਈ ਨੀ, ਮਾਲਕਾ ਸਵਾਰ।
ਹਾਂ ਹਾਂ, ਪਤਾ ਨੀ ਕੀ ਬਿੱਧ ਬਣੀ ਆ ਕਿ ਇਹਦਾ ਵੀ ਨਹੀਂ ਜਿਸ ਤਰ੍ਹਾਂ ਵੀ ਨਾ ਸਾਡਾ ਮੁੰਡਾ ਜੱਗਾ, ਉਹਨੇ ਤਾਂ ਚੱਲ ਕਹਿਣਾ ਹੀ ਸੀਗਾ ਵੀ ਮੈਨੂੰ ਚਾਚੀ ਨੇ ਮੌਕੇ ਤੇ ਦੱਸਿਆ ਤੇ ਮੇਰਾ ਤਾਂ ਘਰ ਵਾਲਾ ਹੀ
ਹਾਂ, ਆਉਂਦੇ ਆਉਂਦੇ ਹੀ ਵੇਖ।
ਉਹ ਤਾਂ
ਨਾ ਸੋਨੂੰ ਨੀ ਛੁੱਟੀ ਮਿਲੀ,
ਨਾ ਨਾ ਮਾਸੜ ਆਇਆ, ਪਤਾ ਨੀ ਕਿਹੋ ਜਿਹਾ।
ਮਿਲੀ ਛੁੱਟੀ, ਤੁਰੇ ਆ ਰਾਹ ਚ ਆਉਂਦੇ ਆਉਂਦੇ
ਆਹੋ
ਨਾ ਕੁੜੀ ਦਾ ਪਾਪਾ ਹੀ ਆਇਆ।
ਮੁੜ ਕੇ।
ਆਹੋ, ਚੱਲ ਅੱਛਾ ਕੋਈ ਨੀ, ਮਹਾਰਾਜ ਏਦਾਂ ਹੀ ਸੰਜੋਗ ਇਸੇ ਹਿਸਾਬ ਨਾਲ ਕਾਲੇ ਕਾਲੇ ਲਿਖੇ ਹੋਣਗੇ।
ਚਲੋ ਕੋਈ ਬੇਦੀ ਇਹੋ ਜਿਹੀ ਬਣ ਗਈ ਆ, ਚਲੋ ਕੀ ਆ। ਫੌਜੀ ਦੇ ਇਸ ਤਰ੍ਹਾਂ ਹੀ।
ਨਾਲੇ ਅੰਜਲ ਜੀ ਦਾ ਜਿਹਦਾ ਕੁੜਮਾਂ ਦੇ ਘਰ ਦਾ ਸੀ, ਮੈਂ ਕੱਲੀ ਨੇ ਖਾਣਾ ਸੀ ਜਾਂ ਪ੍ਰੀਤੀ ਨੇ ਖਾਣਾ ਸੀ। ਚੱਲ ਆ ਵੱਡੇ ਮੋਢੀ ਹੈਗੇ ਆ ਭੂਆ ਜੀ ਸਾਡੇ ਤੇ ਤਾਈ ਹੈਗੀ ਆ ਹਨਾ, ਵੱਡ ਵਡੇਰੇ ਚਾਹੀਦੇ ਨਾਲ।
ਚਲੋ ਕਰੀਏ ਇਹਦੀ ਵੀ, ਇਹ ਭਾਈਏ ਨੂੰ ਗੋਦੀ 'ਚ।
ਸਵੇਰੇ ਨਾ ਬਿਠਾਈਏ।
ਵੇਖ ਲਓ ਮਰਜ਼ੀ ਜਿਸ ਤਰ੍ਹਾਂ ਕਰਨੀ ਹੁਣੇ ਪਾ ਲਓ, ਮੈਂ ਤੇ ਆਂਦੀ ਲੱਗਦੇ ਹੱਥੇ ਵੀ ਕੰਮ ਹੋ ਜੇ।
ਚੱਲ ਵੇਖ ਲਓ ਵੇਖ ਲਓ।
ਚਲੋ ਕੱਢੋ ਪੈਸੇ।
ਹਲੋ।
ਭਾਬੀ ਵੀ ਕਹਿ ਕੇ ਆ ਲਓ।
ਹਲੋ ਭਾਬੀ ਜੀ।
ਸੋਹਣੀ ਬੋਲੀ ਬੋਲੇਗਾ ਤੇ ਫੇਰ ਹੀ ਪਰੌਂਠੇ ਖਾਵੇਂਗਾ।
ਆਹੋ
ਹੁਣ ਭਾਬੀ ਦੇ ਹੱਥ ਦੇ ਪਰੌਂਠੇ ਖਾਇਆ ਕਰਾਂਗੇ ਤੇ।
ਵੇਹਨੇ ਆ ਭਾਬੀ ਤੈਨੂੰ ਖਵਾਉਂਦੀ ਆ ਕਿ ਭਾਬੀ ਤੇਰੇ ਕੋਲ ਖਾਂਦੀ ਆ?
ਚਲੋ ਉੱਠ ਜਾ, ਗੋਡਾ ਤੋੜਨਾ ਹੀ ਹੁਣ।
ਹੂੰ ਪ੍ਰੀਤੀ ਕਿਹਾ ਵਾ? ਪ੍ਰੀਤੀ ਚਾਹ ਪਾਣੀ ਕਿਹਾ ਉਹਨੂੰ ਬਣਾਉਣ ਨੂੰ?
ਹਾਂਜੀ ਕਿਹਾ ਵਾ।
ਠੀਕ ਆ,
ਚਾਚੀ ਜੀ, ਗਹਿਣਾ ਵੀ ਇੱਥੇ ਪਾ ਦੋ, ਨਾਲੇ ਮੈਂ ਨਹੀਂ ਵੇਖਿਆ, ਦੇਖ ਲਊਂਗੀ।
ਪਾ ਲਾਂਗੇ ਗਹਿਣਾ ਵੀ ਸਵੇਰੇ ਨਾ ਪਾਈਏ।
ਨਹੀਂ, ਹੁਣ ਹੀ ਪਾ ਦੋ, ਨਾਲੇ ਅਸੀਂ ਵੀ ਦੇਖ
ਚੱਲ ਪਾ ਦੋ ਹੁਣੀ, ਵੇਖ ਲੈਣਗੇ।
ਜਾ ਪ੍ਰੀਤੀ ਲਿਆ ਫੜ ਕੇ ਪਾ ਦਿੰਨੇ ਆ ਗਹਿਣਾ। ਦੱਸ ਗਹਿਣਾ ਪਾਉਣ ਨੂੰ ਬਣਾਇਆ, ਗਹਿਣਾ ਪਾ ਦਿੰਨੀ ਮੈਂ। ਵੇਖ ਲੈ ਤੇਰੀ ਭਰਜਾਈ ਨੂੰ ਕਿੱਡਾ ਫਿਕਰ ਈ ਹੈ।
ਚਾਚੀ, ਨਾਲੇ ਆਪਾਂ ਵੀ ਦੇਖ ਲਾਂਗੇ, ਉਦੋਂ ਦਾ ਦੇਖਿਆ ਨਹੀਂ।
ਤੂੰ ਆਈ ਨੀ ਆ, ਭੈਣ ਜੀ ਵੇਖ ਕੇ ਗਏ ਆ, ਤੂੰ ਹੁਣ ਨਹੀਂ ਆਈ ਤੇ।
ਆ ਲਓ ਦੀਦੀ।
ਹਾਂ ਇੱਥੇ।
ਨੀ ਆ ਪ੍ਰੀਤੀ, ਮੈਨੂੰ ਤਾਂ ਪਤਾ ਨਹੀਂ ਲੱਗਦਾ, ਕਰ ਹਾਂ ਬੰਦ ਤੂੰ ਕੁੰਡੀ ਜੀ ਫੜ ਪਾ।
ਲਿਆਓ।
ਕਾਂਟੇ ਤੇ ਇਹਨੇ ਪਾਏ ਆ, ਫੇਰ ਪਾ ਲੂਗੀ ਕਿ ਹਨਾ।
ਚੱਲ ਵਿਖਾ ਦੋ ਉਹਨਾਂ ਨੂੰ।
ਹਾਂ, ਆਹ ਸੈੱਟ ਸੀਗਾ, ਮੈਂ ਹੁਣ ਉਹਨੇ ਪਾਏ ਆ, ਫੇਰ ਪਾ ਲੂਗੀ, ਰੱਖ ਦਿੰਨੇ ਵਿੱਚ ਬਟੂਏ।
ਚਾਚੀ, ਚੂੜੀ ਸੈੱਟ ਨਹੀਂ ਪਾਇਆ?
ਕੁੰਡੀ ਦਾ।
ਕਿਸੇ ਦੇ ਘਰ ਆਪਾਂ ਆਣ ਕੇ ਵੱਢ ਲੈਨੇ ਆ, ਬੜਾ ਮਹਿੰਗਾ, ਜਦੋਂ ਬਣਾਉਣ ਜਾਏਂਗੀ ਪਤਾ ਲੱਗੂ ਤੈਨੂੰ।
ਚਲੋ।
ਮਹਿੰਗਾਈ ਅੱਤ ਦੀ ਆ, ਜਿੱਦਣ ਬਣਾਉਣ ਜਾਏਂਗੀ ਤੈਨੂੰ ਪਤਾ ਲੱਗੂਗਾ। ਠੀਕ ਆ ਭੈਣ ਜੀ, ਇਹਦੀ ਥੋੜੀ ਜਿਹੀ ਜ਼ੁਬਾਨ ਨੂੰ ਲਗਾਮ ਰੱਖਿਆ ਕਰ। ਤੇਰਾ ਮੇਰਾ ਸਰੀਕਾ ਹੈਗਾ, ਇਹਦਾ ਸਰੀਕਾ ਨਹੀਂ ਫੱਬਦਾ। ਅਸੀਂ ਜਿੰਨੇ ਜੋਗੇ ਹੋ ਗਏ ਅਸੀਂ ਕੀਤਾ ਵਾ।
ਚੱਲ ਸੋਹਣਾ ਹੋ ਗਿਆ, ਚੂੜੀਆਂ ਵੀ ਨਾਲ ਸੋਹਣੀਆਂ ਹੀ ਲੱਗਣੀਆਂ ਸੀ।
ਆਹੋ ਹਾਂ, ਕੋਈ ਨੀ ਬਣਾ ਦਾਂਗੇ, ਸੁੱਖ ਨਾਲ
ਦੋ ਦਿਨ
ਬਣਾ ਦਾਂਗੇ ਫੇਰ।
ਕਮਾਈ ਕਰਦਾ।
ਥੋੜੀ ਆ ਚਾਚੀ ਦੀ, ਇੱਕ ਦੀ ਇੱਕ ਪਾ ਦਿੰਦੇ ਫਿਰ ਕੀ।
ਜਦੋਂ ਕਮਾਈ ਕਰਦੇ ਆ ਬਣਾ ਦਾਂਗੇ ਫੇਰ। ਹੁਣ ਤੈਨੂੰ ਪਤਾ ਤੇਰੇ ਚਾਚਾ ਵੀ ਨਹੀਂ ਆਇਆ, ਜਲਦਬਾਜ਼ੀ 'ਚ ਜਿੰਨਾ ਕੁ ਸਾਡੇ ਕੋਲ ਹੋਇਆ ਅਸੀਂ ਕਰ ਲਿਆ। ਜੇ ਕਿਸੇ ਦੀ ਆਪਾਂ ਖੁਸ਼ੀ 'ਚ ਖੁਸ਼-ਖੁਸ਼ ਸ਼ਾਮਲ ਹੋਈਏ ਤਾਂ ਸੋਹਣੇ ਲੱਗੀਦਾ, ਤੁਸੀਂ ਤਾਂ ਸਰੀਕਾਂ ਵਾਲੀ ਕਰਤੀ।
ਚਲੋ ਕੋਈ ਨੀ, ਫੇਰ ਬਣਾ ਕੇ ਪਾ ਦਾਂਗੇ ਉਹਨੂੰ।
ਆਹੋ, ਮੈਂ ਹੀ ਪਾਉਣੀਆਂ, ਕਿਹੜੀਆਂ ਤੁਸੀਂ ਪਾਉਣੀਆਂ।
ਚਲੋ ਮੰਮੀ, ਚੱਲੀਏ।
ਚਲੋ ਚੰਗਾ ਪੁੱਤ, ਕੇ ਫੇਰ ਮਿਲਾਂਗੇ ਕਿਤੇ। ਮੇਲਾ ਸਰੀਕਾਂ ਵਾਲੀ ਕੀਤੀ ਨਾ, ਐਡੀ ਜ਼ੁਬਾਨ ਹੈ ਇਹਦੀ, ਮੈਂ ਤਾਂਹੀਓ ਤਾਂ ਜ਼ਿਆਦਾ ਮੂੰਹ ਨਹੀਂ ਲਾਉਂਦੀ ਇਹਨਾਂ ਨੂੰ।
ਹਾਂਜੀ। ਤੁਸੀਂ ਤੁਸੀਂ ਇਹਨੂੰ ਭੈਣ ਜੀ ਨੂੰ ਕਹੋ ਕਿ ਇਹਨੂੰ ਥੋੜਾ ਵਰਜ ਕੇ ਰੱਖਿਆ ਕਰੇ, ਕਿੰਨਾ ਬੋਲਦੀ ਆ ਇਹ।
ਆਹੋ,
ਬੈਠਾ ਖਲੋਤਾ ਵੀ ਨੀ ਵੇਂਦੀ।
ਕੀ ਹੋਇਆ ਮੰਮੀ, ਕੀ ਗੱਲਾਂ ਕਰਨ ਡਏ?
ਹੋਣਾ ਕੀ ਆ, ਮੈਂ ਇਸੇ ਕਰਕੇ ਇਹਨਾਂ ਤੋਂ ਥੋੜਾ ਥੋੜਾ ਪਿੱਛੇ ਰਹਿਨੀ ਆ। ਸਰੀਕ ਇੱਕ ਸਿਹਰੇ ਨਹੀਂ ਲਾਉਂਦਾ, ਬਾਕੀ ਸਭ ਕੁਝ ਕਰਦਾ।
ਚਾ ਕੋਈ ਨੀ, ਤੁਸੀਂ ਤੇ ਟਾਈਮ ਵੇਖਿਆ ਕਰੋ।
ਟਾਈਮ ਤੇ ਵੇਖਣਾ, ਨਵੀਂ ਸਵੀ
ਟਾਈਮ ਉਹਨਾਂ ਨੂੰ ਵੀ ਵੇਖਣਾ
ਗੱਲ
ਦੇ ਸਾਹਮਣੇ ਉਹਦੇ ਕੀ
ਚਾਹੀਦਾ ਸੀ ਨਾ।
ਤੇ ਉਹ ਵੀ ਨੀ ਕਰਨ ਹਟਦੀ ਤੇ ਭਾਬੀ ਵੀ ਐਵੇਂ ਗੱਲ ਕਰਨ।
ਜ਼ਰੂਰਤ ਪਈ। ਕੱਲ ਨੂੰ ਇਹ ਚੂੜੀਆਂ ਮੈਂ ਵੇਖੂੰਗੀ ਕਿੰਨੀਆਂ ਕੁ ਘਰੋਂ ਪਾਉਂਦੀ ਆ।
ਨਾਲੇ ਇਹ ਕਿੱਡੀਆਂ ਚੂੜੀਆਂ ਪਾ ਕੇ ਇਹਨੂੰ ਲਿਆਂਦਾ।
ਉਹੋ ਹੀ ਨਾ, ਕੱਲ ਅੱਜ ਜੇ ਉਹਨੂੰ ਮੈਂ ਵਿਆਹ ਕੇ ਲਿਆਂਦਾ ਤੇ ਉਹਦੇ ਸਾਹਮਣੇ ਮੇਰੀ ਡੈ ਪਈ, ਇਹਦੀ ਕੀ ਜ਼ਰੂਰਤ ਹੋਈ ਭਲਾ?
ਹਾਂ। ਕੋਈ ਨੀ, ਪਾ ਦਾਂਗੇ, ਅਸੀਂ ਪਾਉਣੀਆਂ ਵਾ ਇਹ
ਉਹਦੇ ਸਾਹਮਣੇ ਹੀ ਬੇਇੱਜ਼ਤੀ ਕਰਤੀ ਆ।
ਆਹੋ,
ਚੂੜੀਆਂ, ਕਿਸੇ ਨੇ ਪਾਉਣੀਆਂ?
ਨਾਲੇ ਮੇਰਾ ਪੁੱਤ ਮੇਰੇ ਨਾਲ ਖੁਸ਼ ਆ, ਜਿਸ ਤਰ੍ਹਾਂ ਸਾਨੂੰ ਮਾਂ ਪੁੱਤਾਂ ਨੂੰ ਸਹੀ ਲੱਗਾ, ਇਹਦੇ ਪਿਓ ਨੂੰ ਸਹੀ ਲੱਗਾ, ਅਸੀਂ ਕੀਤਾ।
ਨਹੀਂ ਨਹੀਂ ਮੰਮੀ, ਕੋਈ ਗੱਲ
ਆਹੋ।
ਮੈਂ ਇਸੇ ਕਰਕੇ ਇਹਨਾਂ ਨੂੰ ਵਿੱਚ ਵਾੜ ਕੇ ਨਹੀਂ ਖੁਸ਼। ਤੁਸੀਂ ਪਿਓ ਪੁੱਤ ਚਾਚੀ ਚਾਚੀ ਤਾਈ ਤਾਈ ਕਰਦੇ ਜੇ।
ਕੀ ਕਰੀਏ ਹੁਣ ਮੰਮੀ, ਉਹਨਾਂ ਨੂੰ ਹੁਣ ਬ- ਡੈਡੀ ਵੀ ਮੁੜ ਕੇ ਆਂਦੇ ਮੇਰਿਆਂ ਨੂੰ ਪਛਾਣ ਕਰਦੇ ਜੇ ਤੁਸੀਂ ਮੇਰਿਆਂ ਨੂੰ ਪਛਾਣ ਕਰ।
ਹੁਣ ਡੈਡੀ ਇੱਥੇ ਹੁੰਦਾ ਨਾ ਸਵਾਦ ਵੇਖ ਲੈਂਦਾ ਨਾਲੇ
ਆਹੋ, ਹੁੰਦਾ ਤੇ ਵੇਂਦਾ ਤੇ।
ਵੀ ਚੰਗੀ ਅਹ, ਕੇਸਰ ਪਾ ਗਈ ਆ ਨੌ ਘਰ ਆਈ ਦੇ ਸਾਹਮਣੇ।
ਕੋਈ ਨੀ, ਉਹਨੂੰ ਦੱਸਦੇ ਆ ਵੀ ਆਹ ਕਰਕੇ ਗਈ ਹੈ।
ਹੁਣ ਰਾਤ ਨੂੰ ਰੋਟੀ ਨਵਾਜ਼ ਮਾਰਨ ਜੇ ਤੂੰ ਗਿਓ ਨਾ, ਵੇਂਦਾ ਰਹੀਂ।
ਨਹੀਂ, ਮੈਂ ਨੀ ਜਾਣਾ, ਲਾਗੇ
ਆਹ ਆਪੇ
ਜਿੰਨੀ ਹੋ ਗਈ ਠੀਕ
ਘਲਾ ਦਿਓ ਮਾੜਾ ਜਿਹਾ ਤੇ।
ਆਪਦੇ ਘਰੇ ਖਾ ਲੈਣੀ ਆ ਹੁਣ।
ਆ, ਨਹੀਂ ਘਲਾਉਣਾ ਲੱਗੀ ਆ, ਰੋਟੀ ਪਾਣੀ ਬਣ ਡਿਆ, ਖਾਓ ਪੀਓ।
ਤੇ ਮੈਂ ਤੁਹਾਨੂੰ ਦੱਸਾਂ, ਇਹਨਾਂ ਨੂੰ ਥੋੜਾ ਪਿਛਾਂਹ ਹੀ ਰੱਖਿਓ, ਰੋਏ
ਆਹੋ ਵੀ ਆਏ ਆ।
ਪਛਾਇਆ ਹੀ ਰੱਖਣਾ ਇਹਨਾਂ ਨੂੰ।
ਉੱਤੇ ਨਾ ਚੜਾਇਓ ਜੀ ਵਹੁਟੀ ਦੇ।
ਠੀਕ ਹੈ।
ਤੂੰ ਬਿਲਕੁਲ ਨੀ ਇਹਨਾਂ ਦੇ ਘਰ ਜਾਣਾ, ਵਹੁਟੀ ਦੇ ਇਹਨੂੰ ਮੱਥੇ ਨੀ ਇਹਨਾਂ ਨੂੰ ਲੱਗਣ ਦੇਣਾ।
ਨਹੀਂ ਨਹੀਂ, ਮੈਂ ਨਹੀਂ ਜਾਣਾ ਮੈਂ।
ਇਹਨਾਂ ਨੇ ਉਲਟੀਆਂ ਸਿੱਧੀਆਂ ਗੱਲਾਂ ਸਿਖਾਉਣੀਆਂ ਉਹਨੂੰ,
ਆਹੋ,
ਬਿਲਕੁਲ, ਉਹ ਤੇ ਇਹਨਾਂ ਹਟਣਾ ਨਹੀਂ ਆ।
ਤੇਰੀ ਸੱਸ ਐ ਤੇ ਤੇਰੀ ਮਾਸੀ ਆਈ ਤੇ ਉਹ ਐ।
ਹਾਂ, ਉਹ ਤੇ ਇਹਨਾਂ ਕਰਨਾ ਹੀ।
ਇਹ ਤੇ ਇਹਨਾਂ ਲੋਕਾਂ ਦੀ ਆਦਤ ਵਾ ਵੀ ਲੋਕਾਂ ਦੀਆਂ ਨਹੁੰਆਂ ਨੂੰ ਚੁੱਕਣਾ ਦਈਏ ਤੇ ਕਿਸੇ ਦਾ ਸਾਰੀ ਉਮਰ ਤੇ ਇਹਨਾਂ ਨੇ ਪਹਿਲਾਂ ਮੈਨੂੰ ਨੀ ਟਿਕਣ ਦਿੱਤਾ ਚੱਜ ਨਾਲ।
ਆਹੋ।
ਹੈ ਸਾਨੂੰ ਮਾਂ ਪੁੱਤਾਂ ਨੂੰ ਪਾੜਨ ਦੀ ਕੋਸ਼ਿਸ਼ ਕਰਦੀਆਂ ਰਹੀਆਂ,
ਗੱਲਾਂ ਕਰਨੋਂ ਤੇ ਨਹੀਂ ਹਟਦੇ।
ਜੇ ਮੈਂ ਆਈ ਆ ਤੇ
ਜਿੱਦਣ ਆਉਂਦੀ ਉਦਣ ਕੋਈ ਨਾ ਕੋਈ ਇਹਨਾਂ ਗੱਲ ਕਰਨੀ। ਇਹਦਾ ਵੱਡਾ ਸਾੜਾ ਮੇਰੀ ਭੈਣ।
ਮੇਰਾ ਬੜਾ ਸਾੜਾ ਮਹੀਨਾ ਹੋ ਗਿਆ ਆਈ ਨੂੰ।
ਤੇ ਫੇਰ ਕੀ ਆ, ਉਹ ਆਈ ਆ ਤੇ ਮਾਸੀ ਆ ਸਾਡੀ, ਤੇ ਉਹਨੇ ਹੁਣ ਵਿਆਹ
ਜਾਂਦੀ ਨਹੀਂ ਆਏ।
ਹੱਦ ਹੋ ਗਈ ਆ।
ਤੇ ਆਉਣਾ ਨਹੀਂ ਸੀ, ਵਿਆਹ ਕਰਾ ਕੇ ਆਈ ਸੀ ਦੋ ਚਾਰ ਦਿਨ ਪਹਿਲਾਂ ਆ ਗਈ ਤੇ ਉਹ ਕੰਮ ਏਦਾਂ ਦਾ ਬਣ ਗਿਆ ਤੇ ਹੁਣ ਚਾਰ ਦਿਨ ਰਹਿ ਪਈ, ਫਿਰ ਕੀ ਆ।
ਉਦਣ ਭੈਣ ਜੀ ਆਈ ਆ, ਭੂਆ ਜੀ ਦੇ ਲਾਗੇ ਆਣ ਕੇ ਬੈਠੀ, ਮੈਂ ਬਟ- ਸੋਹਣਾ ਬੜਾ ਖੜ ਕੇ ਸਾਰਾ ਗਹਿਣਾ ਵਿਖਾਇਆ ਵੀ ਅਸੀਂ ਇਕੱਠੇ ਸੈੱਟ ਬਣਾਇਆ ਹੈ।
ਸਾਲਾ ਇਹਨਾਂ ਨੂੰ ਕਰੀ ਜਾ। ਆਹ ਉਦਣ ਵਿਖਾਇਆ ਤੁਸੀਂ ਦੱਸਿਆ ਮੈਨੂੰ।
ਤਿੰਨਾਂ ਤੋਲਿਆਂ ਦਾ ਸੈੱਟ ਬਣਿਆ। ਹੋਰ ਅਹ, ਇਹ ਜਿੱਦਣ ਇਹਨੂੰ ਕਹੇ ਜਾ ਅੱਧਾ ਤੋਲਾ ਵੀ ਬਣਾ ਕੇ ਲਿਆ।
ਮਹਿੰਗਾਈ ਪਤਾ ਕਿੰਨੀ ਆ?
ਇੰਨੀ ਮਹਿੰਗਾਈ ਆ, ਅੱਧਾ ਤੋਲਾ ਬਣਾਉਣਾ ਔਖਾ ਹੋਇਆ ਪਿਆ ਹੈ।
ਤੇ ਹੋਰ ਹੋਰ ਤੇ ਹੈਗਾ ਹੀ ਆ ਮੰਮੀ ਤੇ ਜਦੋਂ ਬਣਾਈਏ ਪਤਾ ਤੇ ਫੇਰ ਲੱਗਦਾ।
ਤੇ ਇਹ ਇਹਨਾਂ ਇਹਨਾਂ ਦੀ ਗੱਲ ਕਰ ਦੱਸ।
ਕੋਈ ਗੱਲ ਨੀ ਮਾਤਾ, ਮੈਂ ਤੇਰੇ ਨਾਲ ਸਹਿਮਤ ਆ ਨਾ, ਸਾਨੂੰ ਪਤਾ ਨਾ ਤੂੰ ਕੀ ਕਰਦੀ ਹੈ ਸਾਡੇ ਲਈ, ਤੂੰ ਫਿਕਰ ਨਾ ਕਰ।
ਉਹ ਇੱਕ ਗੱਲ ਹੈਗੀ ਓ, ਜੋ ਕੀਤਾ ਇਹਨਾਂ ਚੰਗਾ ਹੀ ਕੀਤਾ, ਬਹਾਨਾ ਬਣ ਗਿਆ। ਵਹੁਟੀ ਦੇ ਆਣ ਕੇ ਸਰਾਣੇ ਬੈਠੀ ਰਿਹਾ ਕਰਨਾ ਸੀ ਇਹਨੇ, ਕਦੀ ਨੂੰਹ ਨੇ ਕਦੀ ਸੱਸ ਨੇ, ਸਿਆਪਾ ਨਿਬੜਿਆ।
ਹੂੰ। ਆਹੋ, ਉਹਦੇ ਕੰਨ ਭਰਦੀ ਰਿਹਾ ਕਰਨਾ ਸੀ ਆਣ ਕੇ।
ਆਹੋ, ਆਪਾਂ ਉਹੀ ਨਾ, ਜੋ ਕੀਤਾ ਵਾਹਿਗੁਰੂ ਨੇ ਚੰਗਾ ਹੀ ਕੀਤਾ, ਗਲੋਂ ਲੱਥੀਆਂ।
ਆਹੋ।
ਹੁਣ ਨੀ ਰੋਟੀ ਰਾਟੀ ਨੂੰ ਆਵਾਜ਼ ਮਾਰਨ ਜਾਣਾ।
ਨਹੀਂ, ਰਹਿਣ ਦੋ ਤੁਸੀਂ।
ਆਹੋ, ਗੁਰਦੁਆਰੇ ਜਾਣਾ ਤਾਂ ਵੀ ਨੀ ਕਹਿਣਾ।
ਹਾਂ, ਆਪੇ ਮੱਥਾ ਟਿਕਾ ਲੈਣਾ ਆਪਾਂ ਜਾ ਕੇ ਦੋਵਾਂ ਚਾਰ ਜਣਿਆਂ ਨੇ।
ਆਹੋ, ਮੈਂ ਤਾਂ ਆਪਾਂ ਚੱਲ ਜਾਂਗੇ ਬਾਬੇ ਸਿਧਾਣੇ ਮੱਥਾ ਟੇਕ ਆਉਣਾ ਜਾ ਕੇ।
ਹਾਂ।
ਆਹੋ। ਮੈਂ ਨੀ ਇਹ ਕਦੀ ਨੀ ਕਦੀ ਕਿਸੇ ਦੇ ਘਰ ਜਾ ਕੇ ਗੱਲ ਕੀਤੀ, ਕਦੀ ਤੇਰੇ ਕੋ ਹੈਗਾ ਤੂੰ ਮੈਨੂੰ ਬਣਾ ਕੇ ਦੇ ਕੇ ਗਈ, ਮੇਰੇ ਘਰ ਹੈਗਾ ਵੇਖ ਲਓ।
ਤੇ ਵੇਲਾ ਕਵੇਲਾ ਤੇ ਵੇਖ ਲਓ, ਜੇ ਤੈਨੂੰ ਵਿਆਹ ਕੇ ਘਰੇ ਲਿਆਂਦਾ ਵਾ, ਭਾਇਆ ਹੀ ਲਿਆ ਕੇ, ਤੇ ਤੁਸੀਂ ਗਹਿਣੇ ਦੀਆਂ ਗੱਲਾਂ ਛੇੜ ਲਈਆਂ ਜੇ ਉਹਦੇ ਲਾਗੇ।
ਹੈਂ, ਹੁਣ ਦੁਕਾਨ ਦਾ ਕੰਮ ਚੱਲਦਾ ਉੱਥੇ ਕਿੰਨਾ ਕਿੰਨਾ ਕੁ ਗਹਿਣਾ ਹੋਣਾ।
ਅਗਲੀ ਨੇ ਆਖਣਾ ਕੀ ਤਾਂ ਮੇਰੀ ਸੱਸ ਕੋਲ ਕਿੰਨਾ ਕੁ ਗਹਿਣਾ ਹੋਣਾ ਵਾ।
ਤੇ ਜਿਹੜਾ ਦੁਕਾਨ ਤੇ ਅ, ਜਿਸ ਤਰ੍ਹਾਂ ਹੁਣ ਸੀਜ਼ਨ ਚੱਲਣ ਡਿਆ, ਪੰਦਰਾਂ ਦਿਨ ਹੀ ਮਾਲ ਪਾਉਣਾ ਪੈਂਦਾ।
ਆਹੋ,
ਹੱਦ ਹੋ ਗਈ ਆ।
ਮੂੰਹ ਲਾਉਣਾ ਹੀ ਸੌਖਾ ਵਾ।
ਵਾਕਈ ਸ਼ਰੀਕ ਸ਼ਰੀਕ ਹੀ ਹੁੰਦੇ ਆ, ਜੇ ਸ਼ਰੀਕ ਵੇਖ ਕੇ ਖੁਸ਼ ਹੋਣ ਤੇ ਅਹ,
ਤੁਹਾਨੂੰ ਤੇ ਮੈਂ ਆਨੀ ਹੁੰਦੀ ਇਹਨਾਂ ਨੂੰ ਥੋੜਾ ਪਛਾਣ ਹੀ ਰਿਹਾ ਕਰੋ। ਹੁਣ ਇਹਨਾਂ ਨੂੰ ਪਛਾਣ ਹੀ ਰੱਖਿਓ ਆਪਣੇ ਆਪ ਤੋਂ ਥੋੜਾ ਜਿਹਾ।
ਚੱਲ ਜਾ, ਉਹਦਾ ਖੋਲ ਟਰੰਕ ਜਿਹਾ ਜਿਹੜਾ ਆਇਆ, ਉਹਦੇ ਚ ਕੁਛ ਹੈਗਾ ਉਹਦਾ ਪਾਉਣ ਨੂੰ ਰਾਤ ਨੂੰ, ਨਹੀਂ ਤੇ ਆ ਜਿਹੜਾ ਆਪਾਂ ਲਿਆਂਦਾ ਨਾਈਟ ਸੂਟ ਉਹ ਦਿਓ ਉਹਨੂੰ ਪਾਵੇ।
ਚੰਗਾ।
ਆਹੋ।
ਮਨਦੀਪ, ਕਰ ਲਿਆ ਚੇਂਜ?
ਹਾਂਜੀ ਮਾਸੀ ਜੀ, ਉਹ
ਅੱਛਾ, ਤੇ ਰੋਟੀ?
ਰੋਟੀ ਖਲੋ ਜਾਓ ਦੋ ਕੁ ਮਿੰਟ, ਆਪਾਂ ਫਿਰ ਖਾ ਲੈਨੇ ਇਕੱਠੇ।
ਠੀਕ ਆ।
ਹੂੰ।
ਓਏ ਆ ਵੀ ਵੇਖਣਾ ਸੀ ਚੰਗਾ। ਹਾਂ, ਰਹਿ ਗਿਆ ਏਦਾਂ ਹੀ, ਚਲੋ ਕੋਈ ਨਹੀਂ।
ਰਹਿ ਗਿਆ। ਪਾਉਣੇ ਭੰਗੜੇ ਭੁੰਗੜੇ ਪਾਉਣੇ ਸੀ, ਚਾਅ ਬੜਾ ਸੀ ਵਿਆਹ ਦਾ, ਪਰ ਕੀ ਕਰ ਸਕਦੇ ਹੁਣ।
ਆ ਚਲੋ ਕੋਈ ਨੀ। ਹਾਂ ਸ਼ਬਦ, ਸਤਿ ਸ੍ਰੀ ਅਕਾਲ, ਕੀ ਬਣਡਿਆ? ਬਸ ਮੈਂ ਆ ਗਿਆ ਬੂਹੇ ਅੱਗੇ ਤੇ ਬੂਹਾ ਖੋਲ ਤੇ ਦੱਸੀ ਨਾ ਕਿਸੇ ਨੂੰ, ਚੰਗਾ? ਹਾਂ ਹਾਂ ਹਾਂ, ਆ ਗਿਆ, ਬੂਹਾ ਖੋਲ, ਚੰਗਾ। <laughs> ਚੱਲ ਦੱਸੀ ਨਾ ਕਿਸੇ ਨੂੰ, ਠੀਕ ਹੈ? ਹਾਂ ਹਾਂ।
ਚੱਲ ਕੋਈ ਨੀ ਚਾਚਾ, ਮੈਂ ਹੋ ਗਿਆ ਉਹਨਾਂ ਘਰੋਂ ਹੋ ਗਿਆ ਗਿਆ ਤੁਸੀਂ ਚਲੋ ਆ ਗਿਆ।
ਹਾਂ, ਠੀਕ ਹੈ, ਠੀਕ। ਅੱਛਾ, ਹੋਰ ਠੀਕ ਠਾਕ ਆ?
ਹਾਂਜੀ, ਵਧੀਆ ਵਧੀਆ, ਆ ਜਾਓ।
ਮੰਮੀ ਜਾਣਾ ਫਿਰ ਰੋਟੀ ਖਾਣ ਉੱਧਰ?
ਨਹੀਂ, ਜਿਹੋ ਜਿਹੀ ਚਾਹ ਪਿਆਏ ਉਹੋ ਜਿਹੀ ਰੋਟੀ ਖਵਾ ਦੇਣਗੇ। ਤੇ ਤੂੰ ਪਤਾ ਕੀ ਕਰ, ਤੂੰ ਰਜਾਈ ਸੁੱਟ ਤੇ ਦੋ ਫੁਲਕੇ ਲਾ ਲਾ ਤੇ ਆਪ ਖਾ ਲਾ, ਮੈਨੂੰ ਤੇ ਭੁੱਖ ਨਹੀਂ ਹੈਗੀ।
ਗੇਟ ਖੁੱਲਾ ਫਿਰ ਮੈਂ ਬੰਦ ਕਰਾਂ। ਇਹ ਤੁਸੀਂ ਅਚਾਨਕ ਵਿਆਹ ਤੇ ਹੋ ਗਿਆ ਤੇ ਤੁਸੀਂ
ਤਾਂ ਚਾਕੀ ਆ ਗਏ ਤੇ ਵਿਆਹ ਹੋ ਗਿਆ ਤੇ ਕੋਈ ਗੱਲ ਨਹੀਂ, ਆਪਦੇ ਘਰੇ ਤੇ ਜਾਣਾ ਹੀ ਆ।
ਇਹ ਦੱਸਿਆ ਵੀ ਨਹੀਂ ਸਾਨੂੰ।
ਚੱਲ ਕੋਈ ਗੱਲ ਨੀ ਮੰਮੀ ਸੱਦ
ਮੰਮੀ ਸਰਪ੍ਰਾਈਜ਼ ਹੀ ਹੋ।
ਹਾਂ, ਮੇਰਾ ਪੁੱਤ ਆਇਆ ਵਾ।
ਹਾਂ।
ਹਾਂ, ਏਡੀ ਛੇਤੀ ਵਿਆਹ ਤੇ ਹੋ ਗਿਆ ਉਹਦਾ ਤਾਂ ਤੈਨੂੰ ਆਨਾ ਛੁੱਟੀ ਨਹੀਂ ਮਿਲੀ।
ਉਹ ਛੁੱਟੀ ਨਹੀਂ ਮਿਲੀ, ਹੁਣ ਚਲੋ ਛੁੱਟੀ ਲੈ ਕੇ ਆ ਗਏ ਆ।
ਹੈਂ? ਦਿਹਾੜੀ ਪਹਿਲਾਂ ਆ ਜਾਨੋ।
ਦਿਹਾੜੀ ਹੁਣ ਟਾਈਮ ਉਹਨਾਂ ਵੀ ਮੈਂ ਛੁੱਟੀ ਨਹੀਂ ਮਿਲੀ।
ਹਾਂ, ਹੋਰ ਠੀਕ ਠਾਕ ਆ?
ਬਸ ਵਧੀਆ ਜੀ।
ਚਲੋ ਵਧੀਆ ਹੀ ਚਾਹੀਦੀ।
ਮੈਂ ਕਿਹਾ ਸਰਪ੍ਰਾਈਜ਼ ਹੀ ਦੇਣੇ ਘਰੇ ਜਾ ਕੇ।
ਕੋਈ ਦੱਸ ਨਾ ਫੋਨ ਨਾ ਲੈਣਾ ਨਾ ਦੇਣਾ। ਜਾ ਨੀ ਪਾਣੀ ਲਿਆ ਕੇ ਪਿਆ, ਨਾਲ ਚਾਹ ਬਣਾ।
ਚਾਹ ਦਾ ਕੀ ਕਰਨੀ ਆ ਆਪਾਂ, ਚਾਹ ਤੇ ਚਲੋ ਆਪਾਂ ਵਿਆਹ ਵਾਲੇ ਘਰੇ ਚੱਲਦੇ ਆ, ਉਧਰ ਜੱਦਾ ਦੁੱਦਾ ਕਰਨੇ ਆ, ਤਾਂ ਚਾਹ ਦਾ ਕੀ ਪੀਣਾ। ਕੀ ਇੱਕ ਦੂਜੇ ਮੂੰਹ ਵੱਲ ਵੇਖੀ ਜਾਂਦੀਆਂ ਨੇ, ਕੀ ਗੱਲ ਆ?
ਕੁਛ ਨਹੀਂ, ਵੈਸੇ ਗੱਲ ਤੇ ਕੋਈ ਨਹੀਂ।
ਚਲੋ ਚੱਲੀਏ, ਚਾਚਾ ਵੀ ਆ।
ਹੁਣ ਸੌ ਗਏ ਹੋਣੇ ਚਾਚੀ ਜੀ ਹੁਣੀ।
ਨਹੀਂ, ਚਾਚਾ ਆਇਆ ਮੇਰੇ ਨਾਲ ਹੀ ਆਏ, ਮੈਂ ਤੇ ਚਾਚਾ ਦੋਵੇਂ ਇਕੱਠੇ ਆਏ ਆ।
ਤੂੰ ਸੁੱਤੇ ਹੋਣੇ ਆ, ਤੂੰ ਜਾ ਕੇ ਕੀ ਕਰਨਾ, ਸਵੇਰੇ ਚੱਲ ਜਾ।
ਚਾਚਾ ਮੇਰੇ ਨਾਲ ਹੁਣੇ ਆਏ ਜੀ, ਕਿੱਥੇ ਸੁੱਤੇ ਆ, ਜਾਗਣ ਦੇ ਹੋਣੇ ਆ, ਆਪਾਂ ਚੱਲੀਏ ਚੱਲੀਏ, ਆ ਜਾਓ, ਉੱਠੋ ਤਾਂ ਆ ਜਾਓ, ਨਹੀਂ ਆਣਾ ਤੇ ਮੈਂ ਚੱਲਿਆ ਜੀ, ਆ ਜਾਓ ਫਿਰ ਤੁਸੀਂ ਮਗਰੇ।
ਮੰਮੀ ਹੁਣ ਮੈਨੂੰ ਜਾਣਾ ਪੈਣਾ ਵਾ। ਜੇ ਆਪਾਂ ਨਾ ਗਏ ਤਾਂ ਉਹਨੇ ਤੇ ਘਰੇ ਕਲੇਸ਼ ਪਾ ਲੈਣੀ ਆ। ਉਹ ਤਾਂ ਅੱਗੇ ਚਾਚੀ ਦੀ ਬਥੇਰੀ ਸੁਣਦਾ ਹੁੰਦਾ।
ਚੱਲ ਮੈਂ ਤੇ ਜਾਣਾ ਨੀਗਾ ਤੇ ਤੂੰ ਫਿਰ ਦਾ ਨਾ ਤੱਬੇ ਤੱਬੇ ਪੈਰ ਚੱਲ ਜਾ।
ਵੈਸੇ ਵੀ ਪੱਗ ਪਾਣੀ ਚੱਲਣਾ, ਬਾਅਦ ਚ ਆਣ ਕੇ ਮੇਰੇ ਨਾਲ ਲੜੂਗਾ। ਮੈਂ ਕਿਹਾ ਚੱਲ।
ਉਹਨੇ ਲੜਨਾ ਹੀ ਆ ਤੇ ਜਾ ਤੂੰ, ਮੈਂ ਨੀ ਜਾਣਾ।